ਪਿੰਡ ਦੇ ਲੋਕਾਂ ਨੇ ਸਲਾਹ ਬਣਾਈ ਕਿ ਕੋਈ ਐਸਾ ਤਰੀਕਾ ਸੋਚੋ ਜਿਹਦਾ ਸਾਰੇ ਲੋਕ ਇਕੱਠੇ ਹੋ ਕੇ ਬਹਿ ਸਕਣ, ਕਿਉਂਕਿ ਗੁਰਬਾਣੀ ਨੇ ਸਾਨੂੰ ਇੱਕੋ ਕੁਝ ਸਿਖਾਇਆ ਕਿ ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ। ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ। ਦੁਬਿਧਾ ਦੂਰ ਕਰੋ, ਦੁਬਿਧਾ ਦੂਰ ਕਰੋ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਹੋਵੋ ਇਕੱਤਰ ਮਿਲੋ ਮੇਰੇ ਭਾਈ। ਅੱਜ ਕੌਣ ਇਕੱਤਰ ਹੋ ਰਿਹਾ ਹੈ? ਖਾਲੀ ਸਾਡਾ ਮਨ ਵੀ ਇਕੱਤਰ ਨਹੀਂ ਹੋ ਰਿਹਾ। ਪਰ ਯਾਦ ਰੱਖਣਾ, ਅਖੰਡ ਪਾਠ ਅਗਰ ਇੱਕ ਵਾਰੀ ਘਰ 'ਚ ਹੋ ਜੇ, ਕੋਈ ਕਰਾਉਣ ਵਾਲਾ ਮਿਲ ਜਾਏ, ਤੇ ਫਿਰ ਆਨੰਦ ਹੀ ਆਨੰਦ ਹੈ। ਪਰ ਜਿਹਦਾ ਖਿੰਡਿਆ ਹੋਇਆ ਮਨ ਹੈ, ਜਿਹੜਾ ਖੁਦ ਖੰਡਤ ਹੈ, ਉਹ ਅਖੰਡ ਪਾਠ ਕਿਵੇਂ ਕਰ ਦੂ ਜਾਂ ਕਰਾ ਲੂ? ਆਖੋ ਸਤਨਾਮ। ਅਖੰਡ ਤਾਂ ਹੈ ਨਹੀਂ, ਖਿੰਡਿਆ ਹੋਇਆ ਹੈ, ਖੰਡਤ ਹੈ। ਔਰ ਜਿਹੜੀ ਚੀਜ਼ ਟੁਕੜੇ ਟੁਕੜੇ ਹੋ ਜਾਏ, ਉਹ ਜੰਮਦੀ ਨਹੀਂ। ਟੁੱਟਿਆ ਦਾਣਾ ਜੰਮਦਾ ਨਹੀਂ। ਟੁੱਟੇ ਦਿਲ ਮੁਸ਼ਕਿਲ ਜੁੜਦੇ ਨੇ। ਟੁੱਟੀ ਹੋਈ ਕੋਈ ਵੀ ਚੀਜ਼ ਐਨੀ ਵੈਲਿਊ ਨਹੀਂ ਹੈ, ਐਨੀ ਕੀਮਤ ਨਹੀਂ ਰਖਾਉਂਦੀ। ਇਸ ਲਈ ਜਿਹੜਾ ਦਿਲ ਟੁੱਟ ਜਾਂਦਾ ਹੈ, ਖੰਡ ਖੰਡ ਹੋ ਜਾਂਦਾ ਹੈ, ਖਿੰਡ ਜਾਂਦਾ ਹੈ, ਖੇਰੂ ਖੇਰੂ ਹੋ ਜਾਂਦਾ ਹੈ, ਉਹ ਭਜਨ 'ਚ ਨਹੀਂ ਜੁੜ ਸਕਦਾ। ਖਿੰਡਿਆ ਹੋਇਆ ਮਨ ਹੈ, ਖਿੰਡੇ ਹੋਏ ਫੁਰਨੇ ਨੇ। ਕੁਝ ਸੁਰਤ ਘਰ ਵਿੱਚ ਹੈ, ਕੁਝ ਬਾਹਰ ਹੈ, ਕੁਝ ਲੋਭ 'ਚ ਹੈ, ਕੁਝ ਕਾਮ 'ਚ ਹੈ, ਕ੍ਰੋਧ 'ਚ ਹੈ, ਇੰਜ ਤੋੜੀ ਹੈ। ਸਾਧ ਸੰਗਤ, ਆਓ, ਪਿੰਡ ਦੇ ਲੋਕਾਂ ਨੇ ਸਲਾਹ ਕੀਤੀ, ਕੋਈ ਐਸਾ ਪ੍ਰੋਗਰਾਮ ਬਣਾਓ ਜਿਹਨਾਂ ਸਾਰੇ ਲੋਕ ਇਕੱਠੇ ਹੋ ਕੇ ਬਹਿ ਸਕਿਆ ਕਰਨ। ਉਹਨਾਂ ਨੇ ਸ਼੍ਰੀ ਰਾਮਚੰਦਰ ਮਹਾਰਾਜ ਦਾ ਮੰਦਿਰ ਬਣਾਇਆ। ਉੱਥੇ ਉਹ ਲੋਕ ਆਇਆ ਕਰਨ ਜਿਹੜੇ ਸ਼੍ਰੀ ਰਾਮ ਦੇ ਉਪਾਸ਼ਕ ਨੇ, ਦੂਜਾ ਨਹੀਂ ਆ ਰਿਹਾ।
ਫਿਰ ਉਹਨਾਂ ਨੇ ਕ੍ਰਿਸ਼ਨ ਮਹਾਰਾਜ ਦਾ ਮੰਦਿਰ ਬਣਾਇਆ। ਉੱਥੇ ਉਹ ਲੋਕ ਆਏ ਜਿਹੜੇ ਕ੍ਰਿਸ਼ਨ ਮਹਾਰਾਜ ਦੇ ਉਪਾਸ਼ਕ ਸਨ, ਸ਼੍ਰੀ ਰਾਮ ਵਾਲੇ ਨਹੀਂ ਆਉਂਦੇ। ਫਿਰ ਉਹਨਾਂ ਨੇ ਮੁਹੰਮਦ ਈਸਾ ਮਸੀਹ ਦਾ ਬਣਾਇਆ, ਉੱਥੇ ਉਹ ਲੋਕ ਆਉਣ ਜਿਹੜੇ ਉਹਨਾਂ ਦੇ ਉਪਾਸ਼ਕ ਨੇ, ਦੂਜੇ ਨਹੀਂ ਜਾਂਦੇ। ਫਿਰ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਗੁਰਦੁਆਰਾ ਸਾਹਿਬ ਬਣਾਇਆ, ਪਰ ਉੱਥੇ ਉਹ ਲੋਕ ਆਉਂਦੇ ਨੇ ਜਿਹੜੇ ਕੇਸਾਂ ਧਾਰੀ ਸਿੱਖ ਨੇ, ਦੂਜੇ ਨਹੀਂ ਆਉਂਦੇ। ਪਿੰਡ ਦੇ ਲੋਕਾਂ ਨੇ ਕਿਹਾ ਵੀ ਮਸਲਾ ਬੜਾ ਇਹ ਡੇਂਜਰਸ ਹੈ, ਸਾਰੇ ਲੋਕ ਕਿਵੇਂ ਇਕੱਠੇ ਹੋਣ? ਉਹ ਮਹਾਤਮਾ ਕੋਲ ਗਏ, ਕਹਿੰਦੇ ਮਹਾਂਪੁਰਸ਼ਾਂ ਕੋਲ ਜੁਗਤੀ ਹੁੰਦੀ ਹੈ। ਮਹਾਂਪੁਰਸ਼ਾਂ ਨੂੰ ਕਹਿਣ ਲੱਗੇ, ਮਹਾਰਾਜ, ਅਸੀਂ ਮੰਦਿਰ ਬਣਾਇਆ ਤਾਂ ਨਾ ਸਭ ਇਕੱਠੇ ਹੋਏ, ਸ਼੍ਰੀ ਕ੍ਰਿਸ਼ਨ ਭਗਵਾਨ ਦਾ ਮੰਦਿਰ ਬਣਾਇਆ ਤਾਂ ਨਾ ਸਾਰੇ ਇਕੱਠੇ ਹੋਏ, ਮਸਜਿਦ ਬਣਾਈ, ਚਰਚ ਬਣਾਇਆ, ਸਭ ਇਕੱਠੇ ਨਾ ਹੋਏ, ਗੁਰਦੁਆਰਾ ਬਣਾਇਆ, ਸਾਰੇ ਲੋਕ ਇਕੱਠੇ ਨਾ ਹੋਏ, ਹੁਣ ਕੀ ਕਰੀਏ? ਮਹਾਂਪੁਰਸ਼ ਕਹਿੰਦੇ ਨੇ, ਹੋਟਲ ਖੋਲ੍ਹ ਲਓ, ਸਾਰੇ ਹੀ ਆਉਣਗੇ। ਆਖੋ ਸਤਨਾਮ। ਹੋਟਲ, ਇਹ ਬੁੱਧੀ, ਬੁੱਧੀ ਕੀ ਕਰਦੀ ਹੈ? ਇਹਨੂੰ ਭਜਨ ਨਹੀਂ ਹੈ, ਇਹਨੂੰ ਨਾਮਦਾਨ ਦਾ ਪਤਾ ਨਹੀਂ ਹੈ, ਇਹਨੂੰ ਚਤੁਰਾਈ ਦਾ ਪਤਾ ਹੈ।